ਖਬਰ ਲੈਂਦੇ ਹਾਂ ਫਾਜ਼ਿਲਕਾ ਤੋਂ, ਜਿੱਥੇ ਪੀਐਸਪੀਸੀਐਲ ਵਿਭਾਗ ਦੇ ਪਾਵਰ ਗਰਿੱਡ ਫਾਜ਼ਿਲਕਾ ਦੇ ਕੁਝ ਅਧਿਕਾਰੀਆਂ ਤੇ ਇੱਕ ਵਿਅਕਤੀ ਨੇ ਉਸ ਨੂੰ ਪਰੇਸ਼ਾਨ ਕਰਨ ਦੇ ਦੋਸ਼ ਲਗਾਏ ਨੇ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਰਵਿੰਦਰ ਸਿੰਘ ਨਿਵਾਸੀ ਸੀਡ ਫਾਰਮ ਪੱਕਾ ਅਬੋਹਰ ਜ਼ਿਲ੍ਹਾ ਫਾਜ਼ਿਲਕਾ ਨੇ ਦੱਸਿਆ ਕਿ ਉਹ ਪੀਐਸਪੀਸੀਐਲ ਫਾਜ਼ਿਲਕਾ ਦਾ ਟਰਾਂਸਪੋਰਟ ਕੰਟਰੈਕਟਰ ਹੈ। ਉਸਨੇ ਵਰਕ ਅਵਾਰਡ ਨੰਬਰ 2 ਰਾਹੀਂ ਆਪਣੀ ਗੱਡੀ ਬਲੈਰੋ ਟੀਐਲ ਮੇਨਟੇਨੈਂਸ ਟੀਮ ਪੀਐਸਪੀਸੀਐਲ ਵਿਭਾਗ ਫਾਜ਼ਿਲਕਾ ਪਾਸ ਉਹਨਾਂ ਦੇ ਸਮਾਨ ਦੀਆਂ ਢੋਆ ਢੁਆਈ ਅਤੇ ਫੀਲਡ ਵਿੱਚ ਜਾਣ ਦੀ ਵਰਤੋਂ ਵਾਸਤੇ ਲਗਾਈ ਸੀ। ਉਸਨੇ ਦੱਸਿਆ ਕਿ ਉਸਨੇ ਆਪਣੀ ਗੱਡੀ ਤੇ ਨਿਯਮਾਂ ਮੁਤਾਬਿਕ ਡਰਾਈਵਰ ਲਗਾਇਆ ਹੋਇਆ ਸੀ ਅਤੇ ਨਿਯਮਾਂ ਮੁਤਾਬਕ ਹੀ ਆਪਣੀ ਗੱਡੀ ਉਕਤ ਗੱਡੀ ਵਿੱਚ ਸਮੇਂ-ਸਮੇਂ ਤੇ ਡੀਜ਼ਲ ਭਰਵਾ ਰਿਹਾ ਸੀ। ਇਸ ਤੋਂ ਇਲਾਵਾ ਡੀਜ਼ਲ ਭਰਵਾਉਣ ਵਾਸਤੇ ਨਕਦ ਪੈਸੇ ਵੀ ਦੇ ਰਿਹਾ ਸੀ। ਉਸਨੇ ਦੱਸਿਆ ਕਿ ਜੇਈ ਬਲਜੀਤ ਸਿੰਘ ਦੇ ਖਾਤੇ ਵਿੱਚ ਵੀ ਕਈ ਵਾਰੀ ਡੀਜ਼ਲ ਵਾਸਤੇ ਪੈਸੇ ਦਿੱਤੇ ਨੇ। ਇਸ ਦੇ ਬਾਵਜੂਦ ਮਹਿਕਮੇ ਦੇ ਸੰਬੰਧਿਤ ਅਧਿਕਾਰੀਆਂ ਵੱਲੋਂ ਉਸ ਕੋਲੋਂ ਕਰੀਬ 20,000 ਰੁਪਏ ਦੀ ਰਕਮ ਬਕਾਇਆ ਕੱਢ ਕੇ ਉਸ ਦੀ ਗੱਡੀ ਨੂੰ ਗਰਿੱਡ ਵਿੱਚ ਬੰਦ ਕਰ ਦਿੱਤਾ ਹੈ। ਦੂਜੇ ਪਾਸੇ ਸੰਬੰਧਿਤ ਅਧਿਕਾਰੀਆਂ ਨੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਖਾਰਿਜ ਕਰ ਦਿੱਤਾ ਹੈ। ਸਾਰਾ ਕੀ ਹੈ ਮਾਮਲਾ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਜੀ ਗੱਡੀ ਲੱਗੀ ਸੀ ਇੱਥੇ, ਮੈਨੂੰ ਵਰਕ ਆਰਡਰ ਹੋਇਆ ਸੀਗਾ ਜੀ 31/5/2023 ਨੂੰ, ਠੀਕ ਹੈ ਜੀ। ਮੈਂ ਗੱਡੀ ਲਾਈ ਸੀ ਇੱਥੇ O&M ਚ, ਬਲਜੀਤ ਸਿੰਘ ਜੇਈ ਨੇ ਕਹਿ ਕੇ ਲਵਾਈ ਸੀ ਇੱਥੇ ਗੱਡੀ ਵੀ ਗੱਡੀ ਲਾ ਦਿਓ, ਠੀਕ ਹੈ ਜੀ। ਤੇ ਗੱਡੀ ਲਾਤੀ ਮੈਂ ਜੀ, ਮੈਂ ਦੋ ਵਾਰਾਂ ਡਰਾਈਵਰ ਭੇਜਿਆ, ਇਹਨਾਂ ਨੇ ਦੋਨੇ ਵਾਰਾਂ ਡਰਾਈਵਰ ਭਜਾਤਾ, ਆਪ ਹੀ ਚਲਾਈ ਫਿਰਦੇ ਗੱਡੀ। ਆ ਗੱਡੀ ਦਾ ਹਾਲਤ ਵੇਖੋ ਜੀ, ਇਹਨਾਂ ਨੇ ਗੱਡੀ ਭੰਨਤੀ ਸਾਰੀ, ਠੀਕ ਹੈ ਜੀ। ਹੁਣ ਮੈਂ ਗੱਡੀ ਬੰਦ ਕਰਨ ਵਾਸਤੇ ਆ ਲੈਟਰ ਲਿਖ ਕੇ ਦਿੱਤਾ ਜੀ ਇਹਨਾਂ ਨੂੰ, ਆ ਰਿਸੀਵਿੰਗ ਵੀ ਲਈ ਇਹਨਾਂ ਤੋਂ ਜੀ ਮੈਂ। ਆ ਦੇਖੋ ਜੀ, ਮੈਂ ਦਿੱਤਾ 31/10/2023 ਨੂੰ ਇਹਨਾਂ ਨੂੰ ਬੰਦ ਕਰਨ ਵਾਸਤੇ ਵੀ ਗੱਡੀ ਮੇਰੀ ਬੰਦ ਕੀਤੀ ਜਾਵੇ, ਗੱਡੀ ਮੈਂ ਨਹੀਂ ਚਲਾਉਣੀ ਗੀ ਇੱਥੇ, ਨੁਕਸਾਨ ਕਰਤਾ ਮੇਰੀ ਗੱਡੀ ਦਾ ਸਾਰਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਜੀ ਇਹਨਾਂ ਨੇ ਪੈਸੇ ਮੰਗੇ ਮੇਰੇ ਤੋਂ, ਮੇਰੇ ਬਿੱਲ ਨਹੀਂ ਪਾਸ ਕੀਤੇ। ਐਕਸ਼ਨ ਦੀਪਕ ਕੁਮਾਰ ਖੁਰਮੀ ਨੇ WhatsApp ਕਾਲ ਕੀਤੀ ਮੈਨੂੰ, ਨਹੀਂ ਤਾਂ ਹਾਲਾਂਕਿ ਮੈਂ ਡਰਾਈਵਰ ਹਾਂ, ਮੈਨੂੰ ਇਹਨਾਂ ਦਾ ਹੈ ਹੀ ਨਹੀਂ ਸਿਸਟਮ ਵੀ ਇਹ ਮੈਨੂੰ WhatsApp ਕਾਲ ਕਰਨ, ਤਾਲਮੇਲ ਹੀ ਨਹੀਂ ਹੁਣ ਮੈਨੂੰ ਤਾਂ ਜੇਈ ਫੋਨ ਕਰੇ ਜਾਂ ਕੋਈ ਕਰੇ। ਇਹਨਾਂ ਨੇ WhatsApp ਪਹਿਲਾਂ ਦੂਜਾ ਫੋਨ ਕੀਤਾ, ਦਵਾ ਦਵਾ ਕੱਟ ਕੇ ਮੈਨੂੰ WhatsApp ਕਾਲ ਲਾਈ, ਤਿੰਨ ਵਾਰਾਂ ਲਾਈ, ਠੀਕ ਹੈ ਜੀ। ਤਿੰਨ ਮੈਨੂੰ ਆਂਦੇ ਵੀ ਕੁਛ ਨਾ ਕੁਛ ਕਰੇਗਾ ਤਾਂ ਫਿਰ ਤੇਰਾ ਰੇਟ ਵੀ ਵਧਾ ਦਿਆਂਗੇ ਗੱਡੀ ਦਾ। ਉਹ ਜਦੋਂ ਵਰਕ ਆਰਡਰ ਕਰਾਉਣਾ ਸੀ ਉਦੋਂ ਕਿਹਾ ਜੀ, ਉਦੋਂ ਮੰਗੇ ਮੇਰੇ ਤੋਂ 15,000 ਰੁਪਈਆ। ਹੁਣ ਬਿੱਲ ਪਾਸ ਕਰਾਉਣ ਦੇ ਇਹਦੇ ਪੈਸੇ ਮੰਗ ਰਹੇ, ਮੇਰੇ ਬਿੱਲ ਰੋਕੀ ਬੈਠੇ ਜੀ ਗੱਡੀ ਦੇ। ਗੱਡੀ ਮੇਰੇ ਨਾਮ ਤੇ ਹੈ ਜੀ, ਮੇਰੀ ਹੈ ਗੱਡੀ। ਹਾਂ, ਮੈਂ ਡਰਾਈਵਰ ਭੇਜਿਆ ਸੀ ਤੇ ਨਹੀਂ, ਇਹਨਾਂ ਨੇ ਡਰਾਈਵਰ ਦੋ ਡਰਾਈਵਰ ਭੇਜੇ, ਦੋਨੇ ਭਜਾਤੇ ਇਹਨਾਂ ਨੇ। ਇਹ ਲਾਈ ਸੀ ਜੀ 31/5/2023 ਨੂੰ। ਕੋਈ ਮਹਿਕਮੇ ਦੇ ਹਦਾਇਤਾਂ ਅਨੁਸਾਰ ਆਪਾਂ ਤਾਂ ਜਿਵੇਂ ਹੈਗਾ ਜੀ, ਆਪਾਂ ਤਾਂ ਉਵੇਂ ਲਾਈ ਸੀ ਇੱਥੇ ਹੀ। ਗੱਡੀ ਮੈਨੂੰ ਦਿੱਤੀ ਹੈ ਵਾਪਸ, ਮੈਂ ਮਹੀਨੇ ਦਾ ਆਹ ਦਿੱਤਾ ਸੀ ਲੈਟਰ ਲਿਖ ਕੇ ਇਹਨਾਂ ਨੂੰ ਜੀ, ਰਿਸੀਵਿੰਗ ਵੀ ਹੈਗੀ ਹੈ, ਮੈਂ ਲਿਖ ਕੇ ਦਿੱਤਾ ਸੀ। ਮੈਂ ਪੈਸਿਆਂ ਦੀ ਇਹਨਾਂ ਦੀ ਸ਼ਿਕਾਇਤ ਕੀਤੀ ਹੈ ਜੀ, ਠੀਕ ਹੈ ਜੀ, ਵੀ ਪੈਸੇ ਮੰਗਦੇ ਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਕੀਤੀ ਹੈ ਤੇ ਬਿਜਲੀ ਮੰਤਰੀ ਜੀ ਨੂੰ ਕੀਤੀ ਹੈ ਜੀ ਤੇ ਸੀਐਮਡੀ ਸਾਹਿਬ ਨੂੰ ਕੀਤੀ ਹੈ ਸ਼ਿਕਾਇਤ ਇਹਨਾਂ ਦੀ। ਉਸ ਤੋਂ ਬਾਅਦ ਮੈਂ ਥਾਣੇ ਲਿਖ ਕੇ ਦਿੱਤਾ। ਮੇਰੇ 5-4 ਦਿਨ ਹੋ ਗਏ ਇੱਥੇ ਮੇਰੇ ਗਲ ਪਏ ਆ ਜੀ, ਮੈਨੂੰ ਗਾਲਾਂ ਗੂਲਾਂ ਕੱਢੀਆਂ ਸੀ ਇਹਨਾਂ ਨੇ। ਮੈਂ ਵੀਡੀਓ ਵੀ ਬਣਾਈ ਹੋਈ ਹੈ ਇਹਨਾਂ ਦੀ। ਆਂਦੇ ਨਹੀਂ ਦੇਣੀ, ਪੈਸੇ ਦੇ ਸਾਡੇ ਨਾਲ ਜਿਹੜੇ ਤੇਰੇ ਮੁੱਕੇ ਸੀਗੇ। ਮੁੱਕੇ ਪੈਸੇ 1 ਰੁਪਈਆ ਨਹੀਂ ਮੁੱਕਿਆ, ਆਂਦੇ ਪੈਸੇ ਦੇ। ਹੁਣ ਝੂਠੀ ਐਪਲੀਕੇਸ਼ਨ ਲਿਖ ਕੇ ਦਿੱਤੀ ਮੈਨੂੰ ਵੀ ਤੂੰ ਅਸੀਂ ਗੱਡੀ ਤੇਲ ਪਵਾਇਆ ਆਂਦੇ ਜੀ। ਕੋਈ ਮੁੱਕੇ ਹੀ ਨਹੀਂ ਜੀ, ਉਹ ਹੀ ਮੰਗਦੇ ਸੀ ਮੇਰੇ ਤੋਂ ਬਿੱਲਾਂ ਦੇ ਬਿੱਲ ਪਾਸ ਕਰਾਈ ਦੇ ਮੰਗਦੇ ਜੀ। ਬਿੱਲ ਬਣੇ ਪਏ ਆ, ਸਾਰਾ ਕੁਝ ਮੈਂ ਤਿਆਰ ਕਰਕੇ ਦਿੱਤਾ ਹੋਇਆ ਕਿ ਸਾਈਨ ਹੀ ਨਹੀਂ ਕਰਦੇ, ਆਂਦੇ ਨਹੀਂ ਕਰਨੇ ਗਈ। ਬਿੱਲ ਮੇਰਾ ਇਹ 2 ਮਹੀਨਿਆਂ ਦੇ, ਹੁਣ ਮਹੀਨਾ ਤੇ ਇਹਨੂੰ ਇੱਥੇ ਠੱਲੀ ਬੈਠੇ ਆ, ਇਹ ਆਂਦੇ ਚਲਾਵਾਂਗੇ, ਮੇਰੇ ਤੋਂ ਲਿਖਾਇਆ ਵੀ, ਆਂਦੇ ਅਸੀਂ ਚਲਾ ਲੈਂਦੇ ਹਾਂ, ਕੋਈ ਗੱਲ ਨਹੀਂ, ਤੇ ਐਕਸ਼ਨ ਸਾਹਿਬ ਨੂੰ ਅਸੀਂ ਕਹਿ ਦਿਆਂਗੇ, ਸਾਰੀ ਗੱਲਬਾਤ ਕਰਾਂਗੇ। ਪਰ ਨਾ ਜੀ, ਕੋਈ ਗੱਲਬਾਤ ਨਹੀਂ। ਇਹ ਗੱਡੀ ਇੱਥੇ ਠੱਲ ਰੱਖੀ, 2 ਮਹੀਨੇ ਹੋ ਗਏ ਗੱਡੀ ਨੂੰ ਜੀ, 2 ਮਹੀਨਿਆਂ ਦੇ ਬਿੱਲ ਹੀ ਨਹੀਂ ਦੇ ਰਹੀ। ਬਣਿਆ ਜੀ 38,000 ਦਾ ਇੱਕ ਮਹੀਨੇ ਦਾ ਬਿੱਲ ਬਣਦਾ ਜੀ, 38 ਦਾ, 38.5 ਦਾ ਐਂ ਬਣਦਾ ਜੀ, ਜਿੰਨੀ ਕਿਲੋਮੀਟਰ ਚੱਲਣ ਦੇ ਹਿਸਾਬ ਨਾਲ ਆ ਜੀ।
2 ਮਹੀਨੇ ਦਾ ਬਿੱਲ, 2 ਮਹੀਨੇ ਦਾ ਬਿੱਲ ਪੈਂਡਿੰਗ ਹੈ।
ਹਾਂਜੀ, 1000 ਕਿਲੋਮੀਟਰ ਦਾ 32,000 ਰੁਪਈਆ ਜੀ, ਉਦੋਂ ਉੱਤੇ ਚੱਲੂਗੀ ਤਾਂ ਇਹਦਾ 10 ਰੁਪਏ ਕਿਲੋਮੀਟਰ ਦੇ ਹਿਸਾਬ ਨਾਲ।
ਗੱਡੀ ਕੰਮ ਕਿਸ ਵਾਸਤੇ ਲਗਾਈ ਹੈ?
ਇਹ ਵੱਡੀਆਂ ਲਾਈਨਾਂ ਤੇ ਫਾਲਟ ਫੂਲਟ ਕੱਢਣ ਵਾਸਤੇ ਲਾਈ ਹੋਈ ਹੈ ਜੀ ਇਹਨਾਂ ਨੇ।
ਮੁਲਾਜ਼ਮ ਜਾਂਦੇ ਸੀ ਤੇ ਡਰਾਈਵਰ ਪਹਿਲੇ ਤੁਸੀਂ ਸੀ?
ਮੁਲਾਜ਼ਮ ਜਾਂਦੇ ਸੀ ਇੱਥੇ ਜੀ। ਡਰਾਈਵਰ ਨਹੀਂ, ਮੈਂ ਡਰਾਈਵਰ ਭੇਜਿਆ ਸੀ ਇੱਥੇ ਜੀ, ਦੋ ਵਾਰਾਂ ਭੇਜਿਆ ਜੀ ਇੱਥੇ, ਇਹਨਾਂ ਨੇ ਭਜਾਤਾ, ਦੇ ਸਾਨੂੰ ਲੋੜ ਹੀ ਨਹੀਂ ਡਰਾਈਵਰ ਦੀ। ਆਪ ਚਲਾਈਏ ਤਾਂ ਆਹ ਹਾਲ ਕਰ ਰੱਖਿਆ ਗੱਡੀ ਦਾ, ਬੁਰਾ ਹਾਲ ਆ ਜੀ। ਹੁਣ ਗੱਡੀ ਨਹੀਂ ਦੇ ਰਹੇ ਜੀ, ਨਾ ਤਾਂ ਉਹ ਗੇਟ ਦੀ ਚਾਬੀ ਦੇ ਰਹੇ ਆ। ਆਖ ਦਿੰਦੇ ਸਾਨੂੰ ਐਕਸ਼ਨ ਸਾਹਿਬ ਨੇ ਰੋਕਿਆ, ਪਹਿਲਾਂ ਪੈਸੇ ਦੇ ਤੇ ਫਿਰ ਤੇਰਾ ਬਿੱਲ ਵੀ ਭੇਜਾਂਗੇ ਤੇ ਗੱਡੀ ਦੇਵਾਂਗੇ। ਆਹ ਟਾਇਰ ਖੋਲ ਕੇ ਰੱਖੀ ਬੈਠੇ ਗੱਡੀ ਦਾ ਜੀ। ਮੈਂ ਤਾਂ ਆਪਦੀ ਗੱਡੀ ਲਿਜਾਣਾ ਚਾਹੁੰਦਾ ਜੀ ਬਸ, ਮੈਂ ਲਾਉਣੀ ਨਹੀਂ ਮਹਿਕਮੇ 'ਚ ਜੀ। ਮੇਰੇ ਬਿੱਲ ਹੀ ਨਹੀਂ ਪਾਸ ਕਰ ਰਹੇ, ਪੈਸਿਆਂ ਦੀ ਮੰਗ ਕਰ ਰਹੇ, ਕੋਈ ਕਾਰਵਾਈ ਨਹੀਂ ਇਹਨਾਂ ਤੇ ਹੋ ਰਹੀ। ਮੈਂ ਥਾਣੇ ਵੀ ਲਿਖ ਕੇ ਦਿੱਤਾ ਜੀ। ਦਰਖਾਸਤ ਮੈਂ ਹੁਣ ਫਿਰ ਦੇਣ ਚੱਲਿਆ ਜੀ, ਇੱਕ ਐਸਐਸਪੀ ਸਾਹਿਬ ਨੂੰ ਦੇਣ ਚੱਲਿਆ ਜੀ, ਪਹਿਲਾਂ ਬਿਜਲੀ ਮੰਤਰੀ ਸਾਹਿਬ ਨੂੰ, ਸੀਐਮ ਸਾਹਿਬ ਨੂੰ ਤੇ ਸੀਐਮਡੀ ਸਾਹਿਬ ਨੂੰ ਜੀ, ਐਕਸ਼ਨ ਸਾਹਿਬ ਦੇ ਖਿਲਾਫ ਜੀ। ਆ ਪੈਸੇ ਮੰਗ ਰਹੇ ਜੀ ਬਿੱਲ ਪਾਸ ਕਰਾਈ ਦੇ ਮੇਰੇ। ਮੈਂ ਇੰਨਾ ਪਰੇਸ਼ਾਨ ਹੋ ਗਿਆ, ਦੀਆਂ ਕਿਸ਼ਤਾਂ ਟੁੱਟ ਗਈਆਂ ਗੱਡੀ ਦੀਆਂ, ਇਹਨਾਂ ਨੇ ਬਿੱਲ ਰੋਕਤੇ। ਹਾਂਜੀ, ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ। ਜੇ ਇਹਦਾ 1.25 ਲੱਖ ਰੁਪਏ ਤਨਖਾਹ ਇਹਨਾਂ ਦਾ ਢਿੱਡ ਨਹੀਂ ਭਰਦਾ ਜੀ, ਤੇ ਮੇਰੇ 'ਚ 5000 ਰੁਪਇਆ ਨਹੀਂ ਬਚਦਾ ਮੈਨੂੰ, ਤੇ ਮੇਰੇ ਤੋਂ ਪੈਸੇ ਭਾਲਦੇ ਆ।
ਆਪਾਂ ਗੱਡੀ ਆਊਟਸੋਰਸ ਕਰਵਾਈ ਸੀ ਟੀਐਲ ਟਰਾਂਸਮਿਸ਼ਨ ਲਾਈਨ ਦੀ ਮੇਨਟੇਨੈਂਸ ਲਈ ਨਾ ਗੱਡੀਆਂ ਦੀ। ਇਹ ਬੰਦਾ ਕੀ ਹੈ, ਜਿਸ ਦਿਨ ਇਹਨੇ ਗੱਡੀ ਲਾਉਣੀ ਸੀ, ਕੋਟੇਸ਼ਨਾਂ ਦੇਣੀਆਂ ਸੀ ਟੈਂਡਰ ਦੇ ਅਗੇਂਸਟ, ਇਹ ਬੰਦੇ ਨੇ ਉਦੋਂ ਪੈਸੇ ਮੰਗੇ ਸੀ ਸਾਡੇ ਕੋਲ। ਪੈਸੇ ਮੰਗਣ ਦਾ ਕਾਰਨ ਕੀ ਸੀ ਕਿ ਇਹ ਕਹਿ ਰਹੇ ਸੀ ਕਿ ਅਬੋਹਰ ਤੇ ਮੁਕਤਸਰ ਉੱਥੇ ਇਹਦੇ ਕੁਝ ਪੈਸੇ ਪੈਂਡਿੰਗ ਹੈ ਡਿਪਾਰਟਮੈਂਟ ਵੱਲ, ਸਿਕਿਉਰਟੀਆਂ ਜਮ੍ਹਾਂ ਸੀ ਤੇ ਉਹ ਸਿਕਿਉਰਟੀਆਂ ਵਾਪਸ ਨਹੀਂ ਹੋਈਆਂ, ਇਸ ਕਰਕੇ ਇਹਦੇ ਕੋਲ ਕੋਟੇਸ਼ਨਾਂ ਪਾਉਣ ਲਈ ਪੈਸੇ ਹੈ ਨਹੀਂ। ਉਸ ਉਪਰੰਤ ਅਸੀਂ ਆਪਸ ਵਿੱਚ ਵਿਚਾਰ ਕੀਤਾ, ਕਿਉਂਕਿ ਫਾਜ਼ਿਲਕਾ ਟੀਮ ਨਵੀਂ ਬਣੀ ਹੈ, ਟੀਐਲ ਡਿਵੀਜ਼ਨ ਨਵੀਂ ਬਣੀ ਹੈ, ਟਰਾਂਸਮਿਸ਼ਨ ਲਾਈਨ ਡਿਵੀਜ਼ਨ, ਉਹਦੇ ਸਟਾਫ 12 ਬੰਦੇ ਨੇ, ਦੋ ਜੇਈ ਨੇ, ਉਹਨਾਂ ਲਈ ਗੱਡੀ ਦੀ ਸਖਤ ਜ਼ਰੂਰਤ ਸੀ, ਕਿਉਂਕਿ ਪੈਡੀ ਸੀਜ਼ਨ ਸਿਰ ਤੇ ਸੀ। ਅਗਰ ਗੱਡੀ ਨਹੀਂ ਅਵੇਲੇਬਲ ਹੁੰਦੀ ਤਾਂ ਲਾਈਨਾਂ ਦੀ ਮੇਨਟੇਨੈਂਸ ਬਿਲਕੁਲ ਨਹੀਂ ਹੋ ਸਕਦੀ ਸੀ ਤੇ ਲਾਈਨਾਂ ਨੂੰ ਚਲਾਉਣ 'ਚ ਹੀ ਕਈ ਕਈ ਘੰਟੇ, ਈਵਨ ਦਿਨ ਵੀ ਲੱਗ ਸਕਦਾ ਹੈ। ਲਾਈਨ ਬੰਦ ਰਹਿਣੀ ਸੀ, ਵਹੀਕਲ ਚਾਹੀਦਾ ਹੀ ਹੈ, ਸਾਡੀ ਲੋੜ ਸੀ। ਅਸੀਂ ਇਹਦੀ ਹੈਲਪ ਲਈ ਪੇਟੀਐਮ ਤੇ ਗੂਗਲ ਪੇ ਦੇ ਥਰੂ ਇਹਦੇ ਕਹੇ ਅਨੁਸਾਰ ਲਗਭਗ 35,000 ਰੁਪਇਆ ਆਪਣੀ ਜੇਬੋਂ ਪਾਇਆ। ਕਿਸ ਕਰਕੇ? ਮਹਿਕਮੇ ਦੇ ਹਿੱਤ ਲਈ, ਕਿਉਂਕਿ ਜੇ ਗੱਡੀ ਅਵੇਲੇਬਲ ਨਾ ਹੁੰਦੀ, ਕੋਟੇਸ਼ਨ ਨਾ ਆਉਂਦੀ ਸਾਡੀ ਗੱਡੀ, ਤਾਂ ਮਹਿਕਮੇ ਦਾ ਵੀ ਨੁਕਸਾਨ, ਸਪਲਾਈਜ਼ ਦਾ ਨੁਕਸਾਨ, ਕੰਜ਼ਿਊਮਰਸ ਦਾ ਨੁਕਸਾਨ।
ਇਹ ਉਹ ਪੈਸੇ ਲੈ ਲਏ। ਫਿਰ ਇਹਨੇ ਕਮਿਟਮੈਂਟ ਸਾਡੇ ਨਾਲ ਇਹ ਕੀਤੀ ਕਿ ਸਰ, ਮੇਰੀ ਗੱਡੀ ਜਦੋਂ ਲੱਗ ਗਈ, ਜੇ ਲੱਗ ਗਈ ਤਾਂ ਤੁਹਾਡੇ ਪੈਸੇ ਮੈਂ ਵਾਪਸ ਮੋੜਦਾ। ਗਲਤੀ ਸਾਡੇ ਕੋਲ ਇਹ ਹੋਈ ਕਿ ਅਸੀਂ ਚੈੱਕ ਨਹੀਂ ਲਿੱਤੇ ਫॉर the safety. ਉਸ ਉਪਰੰਤ ਇਹ ਮੁੰਡੇ ਨੂੰ ਗੱਡੀ ਅਲਾਟ ਹੋ ਗਈ, ਕਿਉਂਕਿ ਮਹਿਕਮੇ ਦੀ ਪਾਲਿਸੀ ਅਨੁਸਾਰ ਜਿੰਨੇ ਦੀ ਗੱਡੀ ਦੀ ਮਨਜ਼ੂਰਸ਼ੁਦਾ ਰੇਟ ਸੀ, ਉਹਦੇ ਰੇਟ ਇਹਦੇ ਮੈਚ ਕਰਦੇ ਸੀ। ਉਸ ਉਪਰੰਤ ਇਹ ਲੜਕੇ ਨੇ ਪਹਿਲੇ ਦਿਨ ਤੋਂ ਹੀ ਪੈਸੇ ਦੇਣ ਤੋਂ ਮੁੱਕਰਨ ਲੱਗ ਪਿਆ, ਜਿਹਦੇ ਸਬੰਧ 'ਚ ਸਾਡੇ ਕੋਲ written communications, audio messages, text, WhatsApp message available ਨੇ। ਇਹ ਲੜਕਾ ਨਾ ਤਾਂ ਡਰਾਈਵਰ ਪ੍ਰੋਵਾਈਡ ਕੀਤਾ, ਜਿਹੜਾ ਕਿ ਐਸ ਪਰ ਪਾਲਿਸੀ ਪ੍ਰੋਵਾਈਡ ਕਰਾਉਣਾ ਬਣਦਾ ਸੀ, ਨਾ ਡਰਾਈਵਰ ਦਿੱਤਾ, ਨਾ ਇਹ ਤੇਲ ਪਵਾਉਂਦਾ ਸੀ, ਜਿਹੜਾ ਕਿ ਐਸ ਪਰ ਪਾਲਿਸੀ ਇਹਨੇ ਹੀ ਪਵਾਉਣਾ, ਕਿਉਂਕਿ ਇਹ ਗੱਡੀ ਸਾਨੂੰ ਦੇ ਰਿਹਾ, ਮੈਂ ਪੀਐਸਪੀਸੀਐਲ ਨਾਲ ਕੰਟਰੈਕਟ ਕਰ ਰਿਹਾ। ਉਸ ਦੌਰਾਨ ਕੀ 4 ਮਹੀਨੇ ਲਗਾਤਾਰ ਇਹ ਆਪਣੀ ਗਰੀਬੀ ਦਾ ਰੋਣਾ ਰੋਂਦਾ ਰਿਹਾ ਤੇ ਸਾਡੇ ਜੇਈਆਂ ਨੇ ਵੀ ਮਹਿਕਮੇ ਦੇ ਹਿੱਤ ਨੂੰ, ਮੈਂ ਬਾਰ-ਬਾਰ ਕਹਿੰਦਾ, ਮਹਿਕਮੇ ਦੇ ਹਿੱਤ ਨੂੰ ਦੇਖਦੇ ਹੋਏ ਆਪਣੀ ਜੇਬੋਂ ਅਪਰੋਕਸੀਮੇਟ 22-23 ਹਜ਼ਾਰ ਦਾ ਤੇਲ ਜੇਬੋਂ ਪਾਇਆ, ਪਲੱਸ ਉਹ 30-35 ਹਜ਼ਾਰ ਜਿਹੜਾ ਉਹ ਇਸ ਲਈ ਦਿੱਤਾ ਗਿਆ ਸੀ, ਔਨ ਰਿਕਾਰਡ ਦਿੱਤਾ ਗਿਆ, ਇਹ 'ਚ ਕੋਈ ਮੈਲਾਫਾਈਡ ਇੰਟੈਂਸ਼ਨ ਨਹੀਂ ਸੀ। ਇਸ ਲਈ ਦਿੱਤਾ ਗਿਆ ਤਾਂ ਕਿ ਗੱਡੀ ਅਵੇਲੇਬਲ ਰਵੇ, ਗੱਡੀ ਚੱਲਦੀ ਰਵੇ ਤੇ ਲਾਈਨਾਂ ਦੀ ਮੇਨਟੇਨੈਂਸ ਹੁੰਦੀ ਰਵੇ। ਪਰ ਇਹ ਬੰਦੇ ਨੇ ਅੰਤ ਤੇ 4 ਮਹੀਨੇ ਲਗਾਤਾਰ ਦੇਖਣ ਤੋਂ ਬਾਅਦ ਕਿ ਨਾ ਇਹ ਡਰਾਈਵਰ ਦੇ ਰਿਹਾ, ਨਾ ਇਹ ਤੇਲ ਪਵਾ ਰਿਹਾ, ਜੇਬੋਂ EMPLOYEES ਆਪਣੀ ਜੇਬੋਂ ਪੈਸੇ ਦੇ ਰਹੇ ਨੇ, ਤੇ ਉਹਦਾ ਨੁਕਸਾਨ ਇਹ ਹੋ ਰਿਹਾ ਸੀ ਕਿ ਮੇਨਟੇਨੈਂਸ 'ਚ ਡਿਲੇ ਹੋ ਰਿਹਾ ਸੀ। ਕਈ ਵਾਰ ਹੋਇਆ ਗੱਡੀ ਖੜੀ ਰਹੀ, ਗੱਡੀ ਦੂਸਰੇ ਦਫ਼ਤਰ ਤੋਂ ਕਿਤੋਂ ਅਵੇਲੇਬਲ ਨਹੀਂ ਹੋ ਪਾਈ, ਲਾਈਨ 6-6 ਘੰਟੇ ਬੰਦ ਰਹੀ। ਉਸ ਉਪਰੰਤ ਇਹਨਾਂ ਨੂੰ ਮੈਂ ਤਿੰਨ ਚਾਰ ਵਾਰੀ ਬੁਲਾ ਕੇ ਸਮਝਾਇਆ ਕਿ ਬਈ ਤੇਰੀ ਠੀਕ ਹੈ, ਅਸੀਂ ਬਹੁਤ ਹੈਲਪ ਕੀਤੀ, ਤੂੰ ਜੇਈਆਂ ਦੇ ਪੈਸੇ ਮੋੜ ਦੇ। ਅਸੀਂ ਇਹਦੇ ਕੋਲ ਚਾਰ ਬਿੱਲ ਪਾਸ ਕਰ ਚੁੱਕੇ ਹਾਂ, ਅਪਰੋਕਸੀਮੇਟ 1.25 ਲੱਖ ਰੁਪਏ ਨੂੰ ਪੇਮੈਂਟ ਕਰ ਚੁੱਕੇ ਹਾਂ। ਉਸ ਦੇ ਬਾਵਜੂਦ ਨਾ ਤਾਂ ਇਹਨੇ ਤੇਲ ਪਵਾਈ ਦੇ ਪੈਸੇ ਮੋੜੇ ਆ ਨਾ, ਜਿਹੜੇ ਕਿ ਇਹਨੇ ਦੇਣੇ ਹੀ ਬਣਦੇ ਸੀ, ਨਾ ਇਹਨੇ ਡਰਾਈਵਰ, ਜਿਹਦਾ ਕਿ ਲਗਭਗ 10,000 ਰੁਪਏ ਮਹੀਨਾ ਇਹ ਬਚਾਉਂਦਾ ਰਿਹਾ ਝੂਠ ਮਾਰ ਕੇ। ਬਾਕੀ ਇਹ ਜਿਹੜੇ ਰਵਿੰਦਰ ਸਿੰਘ ਨੇ, ਇਹਨਾਂ ਦਾ ਅਗਰ ਤੁਸੀਂ ਲੋਕਲ ਲੈਵਲ ਤੇ ਰਿਕਾਰਡ ਪਤਾ ਕਰੋ ਤੇ ਡਿਫਾਲਟਰ ਕਿਸਮ ਦੇ ਬੰਦੇ ਨੇ। ਇਹਨਾਂ ਦੇ ਖਿਲਾਫ ਪਹਿਲਾਂ ਵੀ 14 ਲੱਖ ਦਾ ਕੋਈ ਚੈੱਕ ਬਾਉਂਸ ਦਾ ਕੇਸ ਹੈ, ਇੱਕ ਪਾਰਟਨਰ ਨਾਲ ਧੋਖਾਧੜੀ ਦਾ ਕੇਸ ਹੈਗਾ। ਇਹ ਅਕਸਰ ਫੋਨ ਨਹੀਂ ਚੱਕਦੇ। ਤੇ ਜਿਹੜੀ ਗੱਡੀ ਰੋਕਣ ਦੀ ਗੱਲ ਹੈਗੀ ਆ, ਇਹ ਪੀਐਸਪੀਸੀਐਲ ਦੀ ਪ੍ਰਾਪਰਟੀ ਇਸ ਕਰਕੇ ਮੰਨਦੇ ਆ ਕਿਉਂਕਿ ਇਹਨੇ ਡਿਪਾਰਟਮੈਂਟ ਦੇ ਪੈਸੇ ਦੇਣੇ ਆ। ਅਪਰੋਕਸੀਮੇਟ ਅਸੀਂ ਜਿਹੜਾ ਹਿਸਾਬ ਲਗਾਇਆ ਹੁਣ 20,300 ਰੁਪਏ ਅਪਰੋਕਸੀਮੇਟ, ਉਹ ਵੀ ਵਿਦ ਡੇਟਸ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਇੰਨੇ ਪੈਸੇ ਡਿਪਾਰਟਮੈਂਟ ਦੇ ਔਨ ਰਿਕਾਰਡ ਦੇਣੇ ਦਿੱਤੇ ਆ। ਉਹ ਸਬੂਤ ਪੇਸ਼ ਕਰਦੇ। ਇਹ ਇਨਸਾਨ ਐਮਐਲਏ ਸਾਹਿਬ ਕੋਲ ਗਿਆ, ਐਮਐਲਏ ਸਾਹਿਬ ਦੇ ਜਦੋਂ ਬੁਲਾਇਆ ਗਿਆ ਤੇ ਉੱਥੇ ਪਹੁੰਚਿਆ ਨਹੀਂ, ਬਹਾਨਾ ਮਾਰਦਾ ਰਿਹਾ ਕਿ ਮੈਂ ਕਿਤੇ ਫਸਿਆ, ਜਦ ਕਿ ਸੰਬੰਧਿਤ ਦਫ਼ਤਰ ਤੋਂ ਪਤਾ ਕੀਤਾ ਤਾਂ ਇਹ ਉੱਥੇ ਹੀ ਸੀ, ਜਾਣਬੁੱਝ ਕੇ ਨਹੀਂ ਆਇਆ। ਅਗਰ ਇਹ ਸੱਚਾ ਹੈ, ਆਪਣੇ ਸਬੂਤ ਲੈ ਆਵੇ। ਇਹਨਾਂ ਖਿਲਾਫ ਅਸੀਂ ਐਸਐਸਪੀ ਸਾਹਿਬ ਨੂੰ ਦੋ ਲੈਟਰਸ, ਐਸਪੀ ਡੀ ਨੂੰ ਇੱਕ ਲੈਟਰ, ਐਸਐਚਓ ਨੂੰ ਇੱਕ letter, plus via mail, via WhatsApp ਦੋ ਵਾਰੀ ਮੈਂ ਖੁਦ ਮੁਲਾਕਾਤ ਕਰਕੇ ਆਇਆ ਕਿ ਬਈ ਇਹ ਡਿਫਾਲਟਰ ਕਿਸਮ ਦਾ ਬੰਦਾ ਹੈ। ਇਹਨੂੰ ਈਵਨ ਇਹਦੇ ਖਿਲਾਫ ਮੈਂ ਗਲਤ, ਜਿਵੇਂ ਇਹ ਆਪਣੇ ਆਪ ਨੂੰ ਪ੍ਰੈਸ਼ਰ ਟੈਕਟਿਕਸ ਪਾਉਣ ਲਈ ਝੂਠੀਆਂ ਡਰਾਮੇ ਸੁਸਾਈਡ ਵਰਗੀਆਂ ਗੱਲਾਂ ਕਰਨ ਲੱਗ ਪੈਂਦਾ, ਜਿਸ ਨੂੰ ਮੁੱਖ ਰੱਖਦੇ ਹੋਏ ਕਿ ਕੱਲ ਨੂੰ ਕਿਸੇ ਦਾ ਨੁਕਸਾਨ ਨਾ ਹੋਵੇ, ਅਸੀਂ ਐਸਐਸਪੀ ਸਾਹਿਬ ਨੂੰ, ਐਸਪੀਡੀ ਨੂੰ ਨਿੱਜੀ ਤੌਰ ਤੇ ਮੈਂ ਮਿਲ ਕੇ ਆਇਆ, ਐਸਐਸਪੀ ਸਾਹਿਬ ਨੂੰ ਰਿਟਨ ਕਮਿਊਨੀਕੇਸ਼ਨ ਕਰ ਚੁੱਕੇ ਹਾਂ, ਐਸਐਚਓ ਸਿਟੀ ਨੂੰ ਵੀ ਮੈਂ ਦੱਸ ਚੁੱਕਾ ਹਾਂ ਕਿ ਬਈ ਇਹ ਇਸ ਕਿਸਮ ਦਾ ਇਨਸਾਨ ਹੈ ਤੇ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਰਿਸ਼ਵਤ ਤਾਂ ਦੇਖੋ, ਜਿਸ ਇਨਸਾਨ ਦਾ ਕ੍ਰੈਡੈਂਸ਼ੀਅਲ ਹੀ ਕੋਈ ਨਹੀਂ, ਉਹ ਕੁਝ ਵੀ ਕਹਿ ਸਕਦਾ। ਇਹ ਤਾਂ ਇਸ ਬੇਸ ਤੇ ਮੈਂ ਵੀ ਕਹਿ ਸਕਦਾ ਕਿ ਉਹਨੇ ਮੇਰੇ ਕੋਲ ਪੈਸੇ ਮੰਗੇ ਆ, ਇਹਦਾ ਕੋਈ ਪ੍ਰੂਫ ਵੀ ਹੋਵੇ। ਸੈਕਿੰਡ ਥਿੰਗ ਕਿ ਉਹ ਇਹ ਆਰੋਪ ਲਾਣਾ, ਤੁਸੀਂ ਉਹਦਾ ਲੋਕਲ ਲੈਵਲ ਤੇ ਕ੍ਰੈਡੈਂਸ਼ੀਅਲ ਚੈੱਕ ਕਰੋ, ਉਹ ਕੁਝ ਵੀ ਕਹਿ ਰਿਹਾ। ਉਹਦੀ ਆਡੀਓ ਮੈਸੇਜ ਸੁਣੋਗੇ, ਉਹਦੀ ਟੈਕਸਟ ਮੈਸੇਜ, WhatsApp message ਦੇਖੋਗੇ ਤੇ ਤੁਸੀਂ ਸਮਝ ਸਕਦੇ ਹੋ ਕਿ ਆਰੋਪ ਤਾਂ ਕੋਈ ਵੀ ਝੂਠਾ ਲਾ ਸਕਦਾ। ਮੈਂ ਈਵਨ ਤੁਹਾਡੇ ਤੇ ਲਗਾ ਸਕਦਾ ਰਾਈਟ now. WhatsApp ਕਾਲ ਉਦੋਂ ਕੀਤੀ ਜਾਂਦੀ ਹੈ ਜਦੋਂ ਨੈਟਵਰਕ 'ਚ ਪ੍ਰੋਬਲਮ ਆ ਰਹੀ ਹੋਵੇ ਤੇ ਅਸੀਂ ਅਕਸਰ ਆਪਣੇ ਕੁਲੀਗਸ ਨਾਲ ਗੱਲ ਕਰਦੇ ਹਾਂ। WhatsApp ਉਦੋਂ ਵੀ ਇਹਦੀ ਗੱਡੀ ਲੱਗਣੀ ਸੀ ਤੇ ਅਸੀਂ ਪਤਾ ਕਰ ਰਹੇ ਹਾਂ ਕਿ ਗੱਡੀ ਇਹ ਲਾਏਗਾ, ਕੋਈ ਗੱਡੀ ਲਾਉਣ ਵਾਲਾ ਹੈਗਾ, ਹੀ is interested. ਹੋਰ ਕੋਈ ਗੱਲ ਨਹੀਂ ਹੈ। ਇਹ ਤਾਂ ਝੂਠੇ ਆਰੋਪ ਜਿੰਨੇ ਮਰਜ਼ੀ ਲਾਈ ਜਾ, ਝੂਠੇ ਆ, ਤੁਸੀਂ ਆਪਣੇ ਲੈਵਲ ਤੇ ਵੈਰੀਫਾਈ ਕਰ ਸਕਦੇ ਹੋ।
ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ ਦੀ ਰਿਪੋਰਟ।